ਕਹਿੰਦੇ ਨੇ ਕੋਈ ਵੀ ਕੰਮ ਛੋਟਾ ਜਾਂ ਫਿਰ ਵੱਡਾ ਨਹੀਂ ਹੁੰਦਾ ਜੇਕਰ ਲਗਨ ਦੇ ਨਾਲ ਕੀਤਾ ਜਾਵੇ ਤਾਂ ਰਸਤੇ ਵੀ ਖੁੱਲ ਜਾਂਦੇ ਨੇ ਤੇ ਇਨਸਾਨ ਆਪਣੀ ਮੰਜ਼ਿਲ ਤੇ ਵੀ ਪਹੁੰਚਦਾ ਹੈ ਤੇ ਵਧੀਆ ਸਮਾ ਵੀ ਦੇਖਦਾ ਹੈ ਇੱਕ ਅਜਿਹੀ ਮਿਸਾਲ ਸਨਾਮ ਦੀਆਂ ਦੋ ਤੀਆਂ ਰੇਨੂ ਅਤੇ ਆਸ਼ਾ ਨੇ ਪੇਸ਼ ਕੀਤੀਆਂ ਜਿਨ੍ਹਾਂ ਨੇ ਰੇੜੀ ਤੋਂ ਸ਼ੁਰੂਆਤ ਕਰਕੇ ਇੱਕ ਵਧੀਆ ਦੁਕਾਨ ਮਾਰਕੀਟ ਦੇ ਵਿੱਚ ਖੜੀ ਕੀਤੀ ਤੇ ਆਪਣੇ ਲਈ ਰੋਜ਼ਗਾਰ ਪੈਦਾ ਕੀਤਾ ਜੋ ਅਸੀਂ ਪਹੁੰਚੇ ਹਾਂ ਸੁਨਾਮ ਵਿਖੇ ਜਿੱਥੇ ਕਿ ਦੋ ਭੈਣਾਂ ਹਨ ਜੋ ਕਿ ਪਹਿਨਾ ਆਪਣੇ ਫਾਦਰ ਸਾਹਿਬ ਨਾਲ ਕੰਮ ਕਰਦੀ ਸੀ ਤੇ ਉਸ ਤੋਂ ਬਾਅਦ ਉਹਨਾਂ ਦੀ ਰਿਹੜੀ ਤੇ ਕੰਮ ਕਰਦੇ ਰਹੇ ਤੇ ਹੌਲੀ-ਹੌਲੀ ਉਹਨਾਂ ਦੀ ਮਿਹਨਤ ਦੇ ਸਦਕਾ ਉਹਨਾਂ ਦਾ ਕੰਮਕਾਰ ਵਧਿਆ ਅਤੇ ਹੁਣ ਉਹਨਾਂ ਨੇ ਬਹੁਤ ਵਧੀਆ ਦੁਕਾਨ ਕਰ ਲਿਆ ਤਸਵੀਰਾਂ ਵਿੱਚ ਤੁਹਾਨੂੰ ਅਸੀਂ ਵਿਖਾਣ ਲੱਗੇ ਹਾਂ ਜੇ ਇੱਥੇ ਕਿ ਦੋ ਭੈਣਾਂ ਹਨ ਉਹ ਚਾਹ ਦਾ ਕੰਮਕਾਰ ਕਰਦੀਆਂ ਹਨ ਤੇ ਉੱਥੇ ਹੀ ਨਾਲ ਇਹਨਾਂ ਨੇ ਹੌਲੀ-ਹੌਲੀ ਕੰਮ ਵਧਾਇਆ ਤੇ ਇਹਨਾਂ ਦੀ ਮਿਹਨਤ ਸਦਕਾ ਲਈ ਤੇ ਹੁਣ ਇਹਨਾਂ ਵੱਲੋਂ ਇੱਥੇ ਸਮੋਸੇ ਤੇ ਬਰੈਡ ਪਕੌੜੇ ਵੀ ਬਣਾਏ ਜਾਂਦੇ ਹਨ ਆਪਣੀ ਮਿਹਨਤ ਸਦਕਾ ਅੱਜ ਇਹਨਾਂ ਨੇ ਜੋ ਹੈ ਕਾਮਯਾਬੀ ਹਾਸਲ ਕੀਤੀ ਹੈ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਹਲੇ ਵੀ ਜੋ ਇੱਕ ਪਤੀਲਾ ਭਰ ਕੇ ਚਾਹ ਦਾ ਬਣਾਇਆ ਜਾ ਰਿਹਾ ਹੈ ਨਾਲ ਸਾਡੇ ਮਨੋਤ ਨਾਲ ਗੱਲਬਾਤ ਕਰਾਂਗੇ ਤੁਸੀਂ ਪੰਜ ਸੱਚੀ ਗੱਲ ਕੀ ਨਾਮ ਹੈ ਆਪਣਾ ਰੇਨ ਰੇਨੂ ਜੀ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ ਪਹਿਲਾਂ ਕਿਹਨਾਂ ਦਾ ਕੰਮ ਕਰਦੇ ਸੀ ਪਹਿਲਾਂ ਤਾਂ ਪੜ੍ਹਾਈ ਕਦੇ ਫਿਰ ਛੋਟੇ ਹੁੰਦੇ ਸਕੂਲ ਚ ਪੜ੍ਹ ਕੇ ਪਪਾ ਕੋਲ ਕੰਮ ਕਰਿਆ ਕਰਦੇ ਬੇਟੇ ਦੱਕਿਆ ਵੀ ਪਪਾ ਦੀ ਅੱਖ ਚਲੀ ਗਈ ਫਿਰ ਮੈਂ ਤੁਸੀਂ ਪਾਸ ਕਰਨ ਤੋਂ ਬਾਅਦ ਫਿਰ ਪਪਾ ਨਾਲੇ ਕੰਮ ਕਰਨ ਲੱਗ ਗਈ ਕਿਵੇਂ ਸੱਕਣਾ ਨਹੀਂ ਮੇਰੇ ਬੜਾ ਸੋਪ ਸੀਗਾ ਉਹ ਕੰਨ ਪੈ ਗਿਆ ਉੱਟ ਕੇ ਪਤੰਗਾ ਪੈ ਗਿਆ ਕਾਫੀ ਡਾਕਟਰਾਂ ਨੂੰ ਦਿਖਾਇਆ ਉਹ ਕਹਿੰਦੇ ਵੀ ਇਹ ਤਾਂ ਅੱਖ ਚਲੀ ਗਈ ਇਹਦਾ ਕੋਈ ਫਾਇਦਾ ਅੱਛਾ ਉਦੋਂ ਤੁਸੀਂ ਨਾਲ ਕੰਮ ਕਰਦੇ ਸੀ ਪਹਿਲਾਂ ਹਾਂ ਮੈਂ ਛੋੜੇ ਸਕੂਲ ਪੜ੍ਹ ਕੇ ਮੈਂ ਆ ਜਾਇਆ ਕਰਦੀ ਕੁਸ਼ਲ ਨਾਲ ਹੱਥ ਵਟਾਉਂਦੇ ਸੀ ਤੇ ਹਾਂਜੀ ਤਾਂ ਜਦੋਂ ਉਹ ਬਿਮਾਰ ਹੋਏ ਤਾਂ ਤੁਸੀਂ ਫਿਰ ਸਾਰਾ ਕੰਮ ਹੀ ਸੰਭਲਿਆ ਸਰ ਮੈਂ ਨਹੀਂ ਕਰ ਲਈ ਸਾਰਾ ਸੰਭਲਿਆ ਇਸ ਸਾਰੇ ਕੰਮ ਕਰਨ ਦੇ ਵਿੱਚ ਵਿਆਹੇ ਕੰਮ ਵੀ ਕੱਢ ਲਈ ਹਾਂਜੀ ਸੋਚਿਆ ਸੀ ਕਿਤੇ ਕਿ ਪਿਆ ਕਰਾਣਾ ਗਾਜਾ ਹੁਣ ਸੁਕੇ ਸੋਚਿਆਗਾ ਹਾਂ ਤਾਂ ਸੋਚਿਆ ਕੀ ਸੋਚੀ ਹੁਣ ਮਜਬੂਰੀ ਬੰਦੇ ਨੂੰ ਤੁਨ ਪਤਾ ਹੀ ਹੈ ਪਰ ਆਪਾਂ ਅਕਸਰ ਦੇਖਦੇ ਆ ਕਿ ਲੋਕ ਆਪਣੇ ਇੱਥੇ ਨੂੰ ਨਾ ਕੰਮਕਾਰ ਲਾਉਣ ਤੋਂ ਡਰਦੇ ਨੇ ਤੁਸੀਂ ਜਿਸ ਟਾਈਮ ਤੁਹਾਨੂੰ ਤੋਂ 20-25 ਸਾਲ ਮਗੋਂ ਹੋ ਗਏ ਕੰਮ ਕਰਦੇ ਉਸ ਟਾਈਮ ਤਾਂ ਹਾਲਾਤ ਇਦੋਂ ਵੀ ਮਾੜੇ ਸੀਗੇ ਤਾਂ ਤੇਰੇ ਮਨ ਚ ਡਰ ਨਹੀਂ ਆਪਣਾ ਡਰ ਤਾਂ ਹੁੰਦਾ ਸੀ ਪਰ ਮਾਰਕੀਟ ਵਾਲੇ ਨੇ ਆਪ ਦੇ ਪਰਿਵਾਰ ਨੇ ਸਾਥ ਦਿੱਤਾ ਹੀ ਔਰ ਵਾੜਦਾ ਕਿਧਰੇ ਭੱਗ ਗਿਆ ਜੀ ਅੱਛਾ ਜੀ ਕਿੰਨੀ ਇੱਕ ਮੈਂ ਤੇ ਲਕੀਸਾ ਪਹੁੰਚਣ ਦੀ ਕਿਉਂਕਿ ਇੱਕ ਰੇੜੀ ਤੋਂ ਦੁਕਾਨ ਤੱਕ ਦਾ ਸਫ਼ਰ ਕਿਵੇਂ ਰਿਹਾ ਸਫ਼ਰ ਦਾ ਇਹ ਪੁੱਛਿਆ ਜਾਨਾ ਦਾ ਬਹੁਤ ਲੰਬੀ ਸਟੋਰੀ ਹੈ ਜੀ ਬਹੁਤ ਪਪੜ ਬਿਲਨੇ ਦੇ ਦੇਖੋ ਇੱਕਦਰਾ ਦੇਖੋ ਬਹੁਤਾਂ ਦੁੱਖ ਚ ਲੈ ਲੋਕਾਂ ਦੇ ਬੋਲ ਚੰਗੇ ਵੀ ਸੁਣੇ ਮਾੜੇ ਵੀ ਸੁਣੇ ਬਸ ਸਹੰਦੇ ਰਹੇ ਜੀ ਸਾਰਾ ਕੰਮ ਸਾਰਾ ਸਹੰਦ ਕਰੇ ਹਾਂ ਜੀ ਤਾਂ ਹੁਣ ਕਿਵੇਂ ਮਹਿਸੂਸ ਹੁੰਦਾਗਾ ਹੁਣ ਤਾਂ ਲੋਕ ਪੇ ਤਰੀਫ ਕਰਦੇ ਨੇ ਕਿ ਦੋ ਭੈਣਾਂ ਦਾ ਤਾਂ ਕਰ ਮਹਿਸੂਸ ਹੁੰਦਾ ਜੀ ਸਾਨੂੰ ਬਹੁਤ ਬਦਾਇਆ ਦਿੰਦੇ ਨੇ ਸਾਰ ਮਾਹੌਸਲਾ ਦਿੰਦੇ ਨੇ ਸਾਨੂੰ ਬਹੁਤ ਜ਼ਿਆਦਾ ਉਹ ਕਰਦੇ ਨੇ ਸਾਹ ਦਿੰਦੇ ਨੇ ਸਾਰ ਮਾਰਕੀਟ ਵਾਲੇ ਜੇ ਕਿ ਆਪ ਕਹਿ ਸਕਦੇ ਕਿ ਤਿਆਂ ਕਿੱਸੋ ਪਿੱਛੇ ਨਹੀਂ ਆ ਤਿਆਂ ਬਰਾਬਰ ਤੇ ਹੱਥ ਬਟਾ ਸਕਦੇ ਹੁਣ ਤਾਂ ਬਹੁਤ ਜ਼ਿਆਦਾ ਸਾਰੇ ਦੁਕਾਨਾਂ ਤੇ ਲਾ ਲੋ ਇੱਥੇ ਮਰੀ ਲਾ ਲੋ ਤਿਆਂ ਸਭ ਤੋਂ ਅੱਗੇ ਨਹੀਂ ਹੁਣ ਤਾਂ ਮੁੰਡੇ ਤਾਂ ਬਦਗੇ ਹੀ ਹੋਣਾ ਤੁਸੀਂ ਦੱਸ ਰਹੇ ਸੀ ਕਿ ਮਾਰਕੀਟ ਬੋਲੋ ਵੀ ਤੁਹਾਡਾ ਬਹੁਤ ਸਾਦ ਦਿੱਤਾ ਹੈ ਨਾ ਹਾਂ ਜੀ ਮਾਰਕੀਟ ਵਾਲੇ ਬਹੁਤ ਸਾਦ ਦਿੱਤਾ ਜੀ ਜਿਵੇਂ ਕੋਈ ਬੋਲ ਕੇ ਚਲੇ ਜਾਂਦਾ ਸੀਗਾ ਤਾਂ ਉਹ ਕੁਝ ਕਹਿ ਨਹੀਂ ਸੀ ਦਿੰਦੇ। ਅਸਲ ਹਾਂ। ਉਹਨਾ ਬਹੁਤ ਸਾ ਦਿੱਤਾ। ਮਾਰਕੀਟ ਵਾਲਿਆਂ ਨੇ ਆਪਦੇ ਪਰਵਾਰ ਨੇ ਵੀ ਬਹੁਤ ਸਾ ਦਿੱਤਾ ਜੀ। ਹੁਣ ਜਿਵੇਂ ਤੁਸੀਂ ਦੱਸ ਰਹੇ ਹੋ ਤੁਹਾਡੀ ਲੱਤਾਂ ਹੀ ਦਰਦ ਹੋ ਰਿਆਗਾ ਫਿਰ ਵੀ ਕੰਮ ਤੇ ਖੜੇ ਹਾਂ। ਹਾਂ ਇਹ ਬਸ ਅੱਜਕੱਲ ਜਿਹੜੀ ਬਿਮਾਰੀ ਚੱਲ ਰਹੀ ਹੈ ਜੀ। ਕਰ ਰਹੇ ਕੰਮ। ਸੁੱਜੇ ਪੈਣੇ ਤੁਹਾਡੇ ਸਾਹਮਣੇ ਦੇਖੋ ਪੈ ਸੁੱਜੀ ਪੈਣ ਸਾਰੇ। ਭਾਈ ਬਿਮਾਰ ਪਿਆ, ਮੰਮੀ ਉਹ ਵੀ ਬਿਮਾਰ ਪੈਣੇ। ਪਪਾ ਦਾ ਢਿੱਲ ਹੈ ਗਿਆ ਹੁਣ ਉਹ ਜ਼ਿਆਦੇ ਲਿਓਗੀ। ਅਸਲ। ਤਰਸੀ ਚੱਲੇ ਬੁੱਤ। ਸਰੇ ਇਹਨੀ ਬਿਮਾਰੀ ਤੋਂ ਬਾਅਦ ਵੀ ਕੰਮ ਕਰਨਾ ਪੈ ਰਿਹਾਗਾ। ਕਰਨਾ ਇਹ ਲੋਕ ਤਾਂ ਮੰਝੇ ਦੇ ਲੇਟੇ ਨਾਲ ਜਾ ਕੇ ਨਾ। ਕੀ ਕਰੂ ਕਰਨਾ ਤਾਂ ਹੈਗੇ ਨੇ ਇਹ ਕੰਮ ਹੋਰ ਕੌਣ ਕਰੂਗਾ ਇਹ ਕਰਜ ਪਰਿਵਾਰ ਤੇ ਵੱਡੇ ਅਸੀਂ ਉਹ ਸਾਰੇ ਨਾਲ ਛੋਟੇ ਨੇ ਇਹ ਸਾਰੇ। ਕਿੰਨੇ ਵਜੇ ਆਜਣੇ ਸਵੇਰੇ ਤੇ ਸ਼ਾਮ ਨੂੰ ਕਿੰਨੇ ਵਜੇ ਜਾਣੇ? ਸਰੇ 5:30 ਵਜੇ ਆਇਨੇ ਜੀ। ਸ਼ਾਮ ਨੂੰ 8:30 9:00 ਐਨ ਬੰਦ ਨੇ। ਫਿਰ ਤਾਂ 9:00 9:00 ਵਜੇ ਉਹ ਮੰਡੇ ਚ ਤਾਂ 8:30 ਇਸ ਤਰ੍ਹਾਂ ਭਾਈ ਜੀ। ਹਾਂਜੀ। ਪੰਦਰ ਸਾਹਿਬ ਨੂੰ ਪੂਰੇ ਪਰਿਵਾਰ ਨੂੰ ਬੁਰਾ ਤਾਂ ਗਰਮ ਮਹਿਸੂਸ ਹੁੰਦਾ। ਹਾਂਜੀ। ਤਾਂ ਉਹ ਲੋਕਾਂ ਨੂੰ ਇਹ ਕਹਿਣਾ ਚਾਹੁੰਗੇ ਜਿਹੜੇ ਅੱਜ ਜੇ ਕਿਸੇ ਦੀ ਕੁਤੀ ਪੁੱਤ ਕੰਮ ਕਰਨਾ ਚਾਹੁੰਦਾਗਾ ਠੀਕ ਕੰਮ ਕਰ ਜਾਂਦੀ ਆ ਤਾਂ ਉਹਨੂੰ ਰੋਕਦੇ ਨੇ ਕਿ ਮਾਹੌਲ ਖਰਾਬ ਆਗਾ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਨਾ ਇਹ ਅੱਜ ਕੱਲ ਦਾ ਸਭ ਮਾਪੇ ਪਾਪ ਨੂੰ ਹੌਸਲਾ ਦੇ ਨੇ ਇਹ ਵੀ ਪੁੱਤ ਤੂੰ ਸਾਡਾ ਮੁੰਡਾ ਕੁੜੀ ਨਹੀਂ ਹੈ ਤੂੰ ਮੁੰਡਾ ਬਣ ਕੇ ਚੱਲ ਮੁੰਡਾ ਬਣ ਕੇ ਕੰਮ ਕਰ ਤੀਨੋ ਤੀਨ ਸਮਝਣ ਮੁੰਡੇ ਸਭ ਤੋਂ ਹੁੰਦਾਈ ਫੇਰ ਕੋਈ ਡਰ ਸਾਰਾ ਡਰ ਕੱਢ ਦੋ ਮਨ ਤੋਂ ਬਾਹਰ ਵੀ ਵੀ ਕੰਮ ਕਰਨਾ ਕਿੰਨੀ ਕਰਨਾ ਕੰਮ ਸੋਕੋ ਕਰੋ ਅਪਦੇਸਾਰੀਤੀ ਨੂੰ ਕਹਨੇ ਆ ਵੀ ਜਿੰਨਾ ਤੁਸੀਂ ਕੰਮ ਕਰੋਗੇ ਉਹਨੇ ਪ੍ਰਵਾਹ ਨੂੰ ਤੁਹਾਡੇ ਨੂੰ ਗਰਵ ਹੋਵੇ ਬੜਿਆ ਕੰਮ ਕਰੋ ਮਿਹਨਤ ਕਰੋ ਮਾਪੇ ਨੂੰ ਪ੍ਰਾਊਡ ਫੀਲ ਹੋਊਗਾ ਆਪਣੇ ਆਪ ਹੀ ਹਾਂਜੀ ਇਸ ਸਾਰਾ ਸੋਣੇ ਭੈਣ ਜੀ ਜਿਨ੍ਹਾਂ ਨੇ ਕਿਹਾ ਹੈ ਕਿ ਜਦੋਂ 2022 ਸਾਲ ਪਹਿਨਾ ਇਹ ਆਪਣੇ ਫਾਦਰ ਸਾਹਿਬ ਨੇ ਜਦੋਂ ਇਹ ਸਕੂਲ ਪੜਾ ਕਰਦੇ ਸਨ ਤਾਂ ਉਹਨੇ ਨਾਲ ਕੰਮ ਦੇ ਵਿੱਚ ਹੱਥ ਮਟਾਉਂਦੇ ਸਨ ਤਾਂ ਉਸ ਤੋਂ ਬਾਅਦ ਉਹ ਜਦੋਂ ਬਿਮਾਰ ਹੁੰਦੇ ਹਨ ਤਾਂ ਉਸ ਤੋਂ ਬਾਅਦ ਇਹਨਾਂ ਨੇ ਕੰਮ ਹੈ ਜੋ ਸਾਂਭ ਲਿਆ ਤੇ ਆਪਣੇ ਮਾਪਿਆਂ ਦਾ ਸਹਾਰਾ ਬਣੀ ਅਤੇ ਇੱਕ ਛੋਟੀ ਰੇੜੀ ਤੋਂ ਦੁਕਾਨ ਤੱਕ ਦਾ ਜੋ ਸਫ਼ਰ ਹੈ ਇਹ ਕਹਿ ਰਹੇ ਨੇ ਕਿ ਬੜਾ ਔਖਾ ਇਹਨਾਂ ਵੱਲੋਂ ਤੈਅ ਕੀਤਾ ਗਿਆ ਹੈ ਜਿੱਦੀ ਸਿਸਟਰ ਵੀ ਨਾਲ ਜੋ ਕੰਮ ਕਰ ਰਹੇ ਹਨ ਉਹ ਮੌਜੂਦ ਨੇ ਸੱਚੀ ਗੱਲ ਬਣੀ ਸੱਚੀ ਗੱਲ ਕਿਹਨਾਂ ਵੇ ਆਪਣਾ ਆਸ਼ਾ ਜੀ ਐਸੋ ਜੀ ਕਿਸ ਤਰ੍ਹਾਂ ਦੇਖਦੇ ਹੋ ਜੋ ਵੀ ਭਾਈ ਸਾਰਾ ਤੁਹਾਡੇ ਸਿਸਟਰ ਕੰਮ ਕਰ ਰਹੇ ਨੇ ਤਾਂ ਕਰਦਾਂ ਤੁਸੀਂ ਵੀ ਕੰਮ ਕਰ ਰਹੇ ਹੋਗੇ ਨਾ ਤਾਂ ਉਸ ਟਾਈਮ ਦੇ ਨਾਂ ਇਹ ਤੁਹਾਡਾ ਸਾਰਾ ਬੰਦ ਹੈ ਤਾਂ ਹਾਲਾਤ ਕਿਵੇਂ ਹੁੰਦੇ ਹਾਲਾਤ ਚਲੋ ਉਹ ਤਾਂ ਬਚਪਨ ਤੋਂ ਲੱਗੀ ਸੀ ਪਾਪਾ ਨਾਲ ਅਸੀਂ ਛੋਟੇ-ਛੋਟੇ ਹੁੰਦੇ ਸੀਗੇ ਜਿਵੇਂ ਬਹੁਤ ਅਸੀਂ ਸੀ ਭਾਈ ਬਿਲਕੁਲ ਛੋਟਾ ਸੀ ਚਾਰ ਪਹਿਣਾ ਸੀ ਮੁਸ਼ਕਿਲ ਚ ਜੀ ਸਾਡਾ ਸਾਥ ਦਿੱਤਾ ਜੀ ਇਹਨੇ ਕੰਮ ਨਾਲ ਪਾਪਾ ਨਾਲ ਰਹਿ ਕੇ ਕਰਾ ਕੇ ਫਿਰ ਹੌਲੀ ਹੌਲੀ ਚਲੋ ਅਸੀਂ ਓਕੇ ਹੋ ਗਏ ਜਿਵੇਂ ਅੱਗੇ ਕੀ ਕੰਮ ਕਰਨਾ ਕੋਈ ਨਹੀਂ ਮੈਨੂੰ ਨਹੀਂ ਕੋਈ ਗੱਲ ਨਹੀਂ ਜਦੋਂ ਤੁਸੀਂ ਇਹਨਾਂ ਨਾਲ ਕੰਮ ਕਰਦੇ ਹੋਗੇ ਤੁਸੀਂ ਜਾਣਿਓ ਚਾਹ ਦੇਣ ਤਾਂ ਕਦੇ ਕਿਸੇ ਨੇ ਕਿਹਾ ਨਹੀਂ ਕਿ ਯਾਰ ਲੜਕੀ ਹੋ ਕੇ ਚਾਹ ਦਿੰਦੀ ਹੈ ਜਾਂ ਕੋਈ ਮੰਨਤੇ ਆ ਲੱਗੇ ਆਪਾਂ ਨੂੰ ਕਿਸੇ ਕੋਈ ਕਮੈਂਟ ਕੀਤਾ ਹੋਵੇ ਬਹੁਤ ਕਹਿੰਦੇ ਜੀ ਤੁਸੀਂ ਇਹ ਦੇਖੋ ਜੀ ਦੁਨੀਆ ਦਾ ਮੂੰਹ ਨਹੀਂ ਫੜ ਸਕਦੇ ਉਹ ਸੁਭੀ ਬਹੁਤ ਕੁਝ ਬੋਲਦੀ ਐ ਫਿਰ ਵੀ ਸੰਗਰਸ਼ ਕਰੀ ਜਾਂਨੇ ਕੰਮ ਕਰੀ ਜਾਂਨੇ ਆਪਦਾ ਮੁੰਡਿਆਂ ਵਾਂਗੂ ਰਹਿ ਰਹਿਆ ਕੋਈ ਮਾਰਕੀਟ ਚ ਦੇਖੋ ਸਾਰਾ ਪਿਆਰ ਦੇ ਦੇ ਭਾਈ ਪਹਿਲਾਂ ਕੋਈ ਗਲਤੀ ਨਿਕਾਲ ਲੈ ਬੋਲਦੀ ਐ ਬੋਲੀ ਜਾਂਦੀ ਐ ਇੱਧਰ ਸੁਣਦੇ ਇੱਧਰ ਕੱਢਦੇ ਨੇ ਅਸੀਂ ਆਪਣੇ ਕੰਮ ਤੋਂ ਤੁਹਾਡੇ ਮਾਤ ਗੜੇ ਤੋਂ ਉਹ ਜਿਹੜਾ ਜੋ ਵੀ ਆਰਡਰ ਚਾਹ ਦਾ ਜਾਂ ਸਮੋਸਿਆਂ ਦਾ ਤੁਹਾਡੇ ਤੋਂ ਹੀ ਲੱਗੇ ਜਾਂਦਾ ਹਾਂਜੀ ਦੁਕਾਨ ਤਾਂ ਆਪਣੀ ਐ ਜੀ ਸਮੋਸੇ ਐ ਕਚੋਰੀ ਬਰੈਡ ਜੀ ਚਾਹ ਦੇਖੋ ਪਹਿਲਾਂ ਇਕੱਲੇ ਚਾਹ ਹੁੰਦੀ ਸੀ ਆਪਣੀ ਚਾਹ ਕਰਦੇ ਕਰਦੇ ਅਸੀਂ ਫਿਰ ਸਮੋਸੇ ਬਰੈਡ ਸੋਚ ਲੈ ਕਿ ਚਲੇ ਵੀ ਚਲਾ ਲੈਨੇ ਨਾਲ ਬੜੀਆ ਸੰਜੋਗ ਹੈਦਾ ਚੱਲਿਆ ਜੀ ਬਹੁਤ ਬੜਾ ਕੰਮ ਆ ਤੇ ਜਾਨੇ ਆਪ ਹੀ ਬਣਾਨੇ ਆਪ ਹੀ ਕਰਦੇ ਆ ਜੀ ਸਪਲਾਈ ਸਾਰਾ ਮਿਲ ਕੇ ਬਸ ਭਾਈ ਭੈਣਾਂ ਕੱਟੇ ਕਿੰਨਾ ਸੰਘਰਸ਼ ਕਰਨਾ ਪਿਆ ਉਰ ਪਹੁੰਚਣ ਦੇ ਬਹੁਤ ਜ਼ਿਆਦਾ ਜੀ ਬਹੁਤ ਔਖਾ ਲੱਗਿਆ ਔਖਾ ਇਹ 5 ਰੁਪਏ ਦੇ ਕੱਪ ਚੱਲ ਲੱਗੇ ਆ ਜੀ ਦੇਖ ਲਓ ਹਮ ਬੜੀ ਮੁਸ਼ਕਲ ਹੈ ਜਿਹੜਾ ਕੋਈ 10 ਰੁਪਏ ਕੋਈ 10 ਰੁਪਏ 70 ਰੁਪਏ 5 ਰੁਪਏ ਉਹੀ ਰੇਟ ਚੱਲ ਰਿਹਾ ਜੀ ਕੰਮ ਤਾਂ ਦੇਖੋ ਹੈ ਔਖਾ ਹੀ ਹੈ ਪਰ ਇਹ ਕੰਮ ਕਰਨਾ ਵੀ ਜ਼ਰੂਰੀ ਹੈ ਜੇ ਕੰਮ ਨਹੀਂ ਕਰਾਂਗੇ ਖਾਵਾਂਗੇ ਕੀ ਉਹ ਦਸਰ ਦੀ ਭੈਣ ਜੀ ਕਿ ਬਿਮਾਰ ਨੇ ਤਾਂ ਵੀ ਕੰਮ ਤੇ ਖੜੇ ਬਹੁਤ ਭੈਣ ਸੁੱਜਰੇ ਦੇਖ ਲੋ ਜੀ ਬਹੁਤ ਬਿਮਾਰ ਪਾਪਾ ਵੀ ਬਿਮਾਰ ਹੈ ਭਰਾ ਵੀ ਬਿਮਾਰ ਹੈ ਸਾਰੇ ਸਾਰੇ ਤੋਂ ਪਤਾ ਲੱਗੇ ਬਿਮਾਰੀ ਚੱਲ ਰਹੀ ਹੈ ਜੀ ਅੱਜ ਤਾਂ ਕਿਤੇ ਨਾ ਕਿਤੇ ਉਹ ਜੋ ਜਜ਼ਬਾ ਆਪਣੇ ਮਾਪੇ ਦੀ ਸੇਵਾ ਕਰਨ ਦਾ ਉਹ ਤੁਹਾਨੂੰ ਲਈ ਖੜਾ ਹੈ ਹਾਂਜੀ ਤਾਂ ਅੱਗੇ ਵੀ ਸੰਘਰਸ਼ ਜਾਰੀ ਰਹੇਗਾ ਕੰਮ ਕਰ ਸੋਚਾ ਹੋ ਰਿਹਾ ਦਾਂ ਦੀ ਅੱਗੇ ਵਧਾਂ ਦੀ ਸੋਚ ਰਹੇ ਹਾਂ ਦੇਖੋ ਰੇੜੀ ਹੁੰਦੀ ਸੀ ਰੇੜੀ ਤੋਂ ਆਪਾਂ ਦੁਕਾਨ ਲੈ ਲਈ ਜੀ ਹਾਂ ਜੋ ਪਿਆਰ ਮਿਹਨਤ ਨਾਲ ਅਸੀਂ ਇੱਥੇ ਤੱਕ ਪਹੁੰਚੇ ਆ ਜੀ ਆਪਣੀ ਬਣ ਗਈ ਹਾਂ ਜੀ ਮਿਹਨਤ ਨਾਲ ਦੇਖੋ ਇੱਥੇ ਤੱਕ ਪਹੁੰਚ ਗਏ ਆ ਔਰ ਰੱਬ ਨੇ ਚਾਇਆ ਤਾਂ ਹੋਰ ਅੱਗੇ ਤਰੱਕੀਆ ਕਰਾਂਗੇ ਜੀ ਜ ਸਾਰਿਆਂ ਦਾ ਸਾਥ ਉਸਾਯੋਗ ਹੈ ਜੀ ਬਿਲਕੁਲ ਸਭ ਦਾ ਸਾਥ ਹੈ ਤੇ ਸਭ ਦਾ ਸਹਾਯੋਗ ਹੈ ਦਸਰੇ ਨੇ ਮੈਡਮ ਕਿ ਜੋ ਲਗਾਤਾਰ ਹੈ ਮੈਂ ਤਾਂ ਕਰ ਰਹੇ ਹਾਂ ਤੇ ਆਪਣੇ ਫਾਦਰ ਸਾਹਿਬ ਦਾ ਤੇ ਆਪਣੇ ਪਰਿਵਾਰ ਦਾ ਆਪਣੇ ਭੈਣਾਂ ਦਾ ਸਹਾਰਾ ਬਣੇ ਹੋਏ ਹਨ ਤਾਂ ਇਹ ਬਹੁਤ ਵੱਡੀ ਇੱਕ ਮਿਸਾਲ ਪੈਦਾ ਕੀਤੀ ਹੈ ਸੁਨਾਮ ਦੇ 메ਨ ਬਾਜ਼ਾਰ ਦੇ ਵਿੱਚ ਇਹਨਾਂ ਦੀ ਦੁਕਾਨ ਹੈ ਰੈਡੀ ਤੋਂ ਦੁਕਾਨ ਤੇ ਆਏ ਤੇ ਜੋ ਮਾਰਕੀਟ ਹੈ ਉਸ ਵੱਲੋਂ ਵੀ ਇਹਨਾਂ ਨੂੰ ਬਹੁਤ ਵਧੀਆ ਪਿਆਰ ਮਿਲਦਾ ਹੈ ਤਾਂ ਜੋ ਇਹਨਾਂ ਦੀ ਚਾਹ ਹੈ ਚਾਹ ਵੀ ਇਹ ਬਹੁਤ ਵਧੀਆ ਬਣਾਉਂਦੇ ਹਨ ਤੇ ਰੇਟ ਬਹੁਤ ਘੱਟ ਰੱਖਿਓ ਹਨ ਤਾਂ ਉਹਨਾਂ ਮਾਪੇ ਨੂੰ ਇਹ ਕਿੰਨਾ ਕਿ ਇਹਨਾਂ ਨੇ ਸੁਨੇਹਾ ਦਿੱਤਾ ਵੀ ਧੀਆ ਵੀ ਕਿਸ ਤੋਂ ਘੱਟ ਨਹੀਂ ਹਨ ਜੇ ਤੁਸੀਂ ਚਾਹੋ ਤਾਂ ਤੁਹਾਡੀਆਂ ਤੇ ਅਨ ਤੁਸੀਂ ਜੇ ਐਪਰੀਸ਼ੀਏਟ ਕਰੋ ਉਹਨਾਂ ਦਾ ਹੌਸਲਾ ਵਧਾਓ ਤਾਂ ਉਹ ਵੀ ਤੁਹਾਡਾ ਸਹਾਰਾ ਬਣ ਸਕਦੇ ਹਨ